ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਆਪਾਂ ਕਰ ਰਹੇ ਹਾਂ ਸਵੇਰ ਦੇ ਕੰਮਾਂ ਤੋਂ ਵੀਡੀਓ ਸ਼ੁਰੂ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਆਪਣੇ ਆਪਣੇ ਘਰ ਵਿੱਚ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਈਏ ਜੀ ਕੜ੍ਹੀ। ਕੜ੍ਹੀ ਆਪਣੀ ਤਕਰੀਬਨ ਰਿੱਝ ਗਈ ਹੈ, ਹੋ ਗਿਆ ਘੰਟਾ ਧਰੀ ਨੂੰ, ਕਿਉਂਕਿ ਕੜ੍ਹੀ ਜਿੰਨੀ ਪੱਕੂਗੀ ਉਨੀ ਸਵਾਦ ਬਣੂਗੀ। ਇੱਧਰ ਆਪਾਂ ਰੱਖਤਾ ਜੀ ਦੁੱਧ ਨੂੰ ਉਬਾਲਾ ਦੇਣਾ। ਇੱਧਰ ਆਪਾਂ ਕੜ੍ਹੀ ਦੇ ਨਾਲ ਬਣਾਉਂਦੇ ਹਾਂ ਚਟਣੀ। ਮੇਰੇ ਕੋਲ ਅੰਬ ਪਏ ਸੀਗੇ ਦੋ, ਆਪਾਂ ਅੰਬ ਛਿੱਲ ਲਏ, ਪੁਦੀਨਾ ਲੈ ਲਿਆ, ਪਿਆਜ਼ ਲੈ ਲਿਆ ਅਤੇ ਇਹ ਲਾਲ ਮਿਰਚਾਂ ਆਪਾਂ ਕੁੱਟ ਲਈਆਂ ਅਤੇ ਬਸ ਆਹੀ ਚੀਜ਼ਾਂ ਪਾਉਂਗੀ ਮੈਂ। ਗੁੜ ਵੀ ਪਾਉਂਗੀ ਥੋੜ੍ਹਾ ਜਿਹਾ, ਫਿਰ ਤੁਹਾਨੂੰ ਦਿਖਾਉਂਗੀ, ਕਿਉਂਕਿ ਜਦੋਂ ਆਪਾਂ ਨਾ ਚਟਣੀ ਕੁੱਟਦੇ ਹਾਂ ਅਤੇ ਉਹਦਾ ਕੁੰਡੇ ਦਾ ਘੋਟਾ ਦਾ ਖੜਕਾ ਬਾਹਲਾ ਹੁੰਦਾ ਹੈਗਾ। ਅਤੇ ਮੈਂ ਤੁਹਾਨੂੰ ਬਸ ਚੀਜ਼ਾਂ ਦਿਖਾਤੀਆਂ ਵੀ ਆਹ ਆਹ ਪਾਵਾਂਗੇ ਆਪਾਂ, ਅਤੇ ਤੁਹਾਨੂੰ ਮੈਂ ਬਾਅਦ 'ਚ ਦਿਖਾਉਣੀ ਹੈ ਚਟਣੀ। ਲਓ ਜੀ, ਹੁਣ ਆਪਾਂ ਪਾ ਲਿਆ ਪੁਦੀਨਾ। ਹੁਣ ਮੈਂ ਪੁਦੀਨਾ ਕੁੱਟ ਕੇ ਤੁਹਾਨੂੰ ਦਿਖਾਉਣੀ ਆ। ਲਓ ਜੀ, ਆਪਾਂ ਪਿਆਜ਼ ਪਾ ਕੇ ਅੱਧੇ ਕੁੱਟ ਲਏ, ਅੱਧੇ ਹੋਰ ਕੁੱਟਾਂਗੇ। ਫਿਰ ਆਪਾਂ ਪਾਵਾਂਗੇ ਲਾਸਟ 'ਚ ਅੰਬ, ਫਿਰ ਕੁੱਟ ਕੇ ਚਟਣੀ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਅੰਬ ਵੀ ਪਾ ਲਿਆ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਾਂਗੇ, ਫਿਰ ਪਾਵਾਂਗੇ ਨੂਣ ਤੇ ਮਿਰਚ ਤੇ ਪਾਵਾਂਗੇ ਗੁੜ। ਗੁੜ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਕਿੰਨਾ ਗੁੜ ਪਾਉਣਾ। ਲਓ ਜੀ, ਆਪਣੀ ਚਟਣੀ ਬਣ ਗਈ। ਇਹਦੇ 'ਚ ਆਪਾਂ ਨੂਣ ਮਿਰਚ ਪਾ ਲਿਆ। ਮਿਰਚਾਂ ਆਪਾਂ ਲਾਲ ਵੀ ਪਾ ਲਈਆਂ ਸੀ, ਆਪਦੇ ਹਿਸਾਬ ਨਾਲ ਪਾ ਲਿਓ। ਤੇ ਥੋੜ੍ਹਾ ਜਿਹਾ ਪਾਇਆ ਆਪਾਂ ਗੁੜ, ਇੰਨਾ ਕੁ ਗੁੜ ਪਾਇਆ ਮੈਂ ਬਸ, ਵੱਧ ਨਹੀਂ ਪਾਉਣਾ। ਇਹਦੇ ਨਾਲ ਖੱਟੀ ਮਿੱਠੀ ਜਿਹੀ ਬਹੁਤ ਸਵਾਦ ਚਟਣੀ ਬਣੂ। ਜਦੋਂ ਆਪਾਂ ਜ਼ਿਆਦਾ ਮਿੱਠਾ ਪਾ ਲਾਂਗੇ ਫਿਰ ਸਵਾਦ ਨਹੀਂ ਲੱਗਣੀ। ਤੇ ਆਪਣੀ ਬਣ ਗਈ ਚਟਣੀ। ਤੇ ਅੱਗੇ ਤੁਹਾਨੂੰ ਹੋਰ ਕੰਮਾਂ ਧੰਦਿਆਂ ਨਾਲ ਦਿਖਾਉਂਦੇ। ਹੁਣ ਆਪਾਂ ਆਏ ਹਾਂ ਜੀ ਲੈਸ ਲੈਣ ਸੂਟ ਦੀ, ਤੁਹਾਨੂੰ ਵੀ ਦਿਖਾਉਂਦੇ ਹਾਂ ਲੈਸ। ਸਵੀਮਿੰਗ ਪੂਲ ਜਾਏ ਅਸੀਂ, ਉੱਥੇ ਅਸੀਂ ਵੀਡੀਓ ਬਣਾਈ ਸੀ, ਬੱਚੇ ਨੇ ਕਰਿਆ ਇੰਜੋਇਮੈਂਟ। ਤੇ ਹੁਣ ਆਪਾਂ ਆਏ ਹਾਂ ਲੈਸ ਲੈਣ। ਲੈ ਫੜ, ਮੈਂ ਲੈਸ ਬਣਾ ਲੈ ਲਾਂ ਸੂਟ ਨਾਲ ਦੀ। ਉੱਪਰ ਰੱਖਣੇ ਰਹਿ ਗਏ ਪਤਾ।
ਕੱਟ ਕੇ ਪਾਣੀ ਕਲੀਆਂ ਟਾਈਪ ਆ ਵੀ ਲੱਗ ਜੂਗੀ ਕਲੀਆਂ
ਹਾਂ, ਹਾਂ, ਇਹ ਐਂ ਆਰਡਰ ਨਹੀਂ ਲੱਗੂਗੀ, ਐਂ ਲੱਗੂਗੀ ਵਿੱਚ ਦੇ ਕੇ ਲੱਗੂਗੀ।
ਨਹੀਂ
ਹੂੰ।
ਤੁਸੀਂ ਡਿਜ਼ਾਈਨ ਦੇਖ ਲਓ।
ਇੱਥੇ ਕਹਿ ਦੇਣਗੇ ਨਾ ਦੇ ਦੇ।
ਮੈਡਮ, ਇੱਕ ਦੁਪੱਟਾ ਦਿੱਤਾ ਸੀ ਡਾਈ ਕਰਨਾ।
ਤਾਂ ਸੋਹਣਾ ਹੀ ਹੈ।
ਕਿਹੜਾ ਡਿਜ਼ਾਈਨ ਸੋਹਣਾ ਭੈਣ ਜੀ?
ਹਾਂ।
ਥੋੜ੍ਹਾ ਜਿਹਾ ਬਰੀਕ ਹੈ, ਮੈਨੂੰ ਤਾਂ ਸੋਹਣਾ ਲੱਗਿਆ।
ਮੈਨੂੰ ਵੀ ਆਹ ਵਾਲਾ ਸੋਹਣਾ ਲੱਗਿਆ।
ਸੋਹਣਾ ਲੱਗਿਆ ਨਾ ਮੈਨੂੰ।
ਇਹ ਨਾਲ ਮੋਟਾ ਵੀ ਦਿਖਦਾ ਵੀ ਹੈ ਨਾ ਚੰਗੀ ਤਰ੍ਹਾਂ।
ਹੈਂ?
ਤੇ ਮੋਟਾ ਵੀ ਹੈ, ਨਾਲੇ ਉਹ ਵੀ ਸੋਹਣਾ ਵੀ ਹੈ।
ਹਾਂ, ਉਹ ਸੋਹਣਾ ਲੱਗਿਆ ਜਦੋਂ ਵਿੱਚ ਦੇ ਕੇ ਆਉਂ ਲਾਈਨ ਸੋਹਣੀ ਲੱਗੂਗੀ।
ਹਾਂ, ਸੋਹਣਾ ਹੈ।
ਇੱਥੇ ਇੱਥੇ ਵਿੱਚ ਦੇ ਕੇ ਲਾਵਾਂਗੇ ਨਾ ਜਦੋਂ, ਸੋਹਣਾ ਲੱਗੂਗਾ, ਕਿਉਂਕਿ ਇਹ ਬਰੀਕ ਹੈ।
ਨਾਈਸ। ਇਹ ਵਾਲਾ ਬਰੀਕ ਹੈ।
ਹੂੰ।
ਯੈਸ।
ਆਹ ਸੋਹਣਾ।
ਆਹ ਵਾਲਾ ਸਹੀ ਆ।
ਹਾਂ।
ਗੋਲਡਨ ਰਹਿਣ ਦੋ, ਸਿੰਪਲ ਦੇ ਦਿਓ। ਐਵੇਂ ਦੱਸ ਦਿਓ ਜੀ।
ਇਹ ਉਹਦੇ ਨਾਲ ਫਿਰ ਮੈਚਿੰਗ ਸੋਹਣੀ ਲੱਗੂਗੀ।
ਫਿਰ ਇਹ ਔਰਗੈਂਜਾ ਹੈ ਨਾ ਜੀ, ਇਸ ਕਰਕੇ ਇਸ ਦੇ ਕਲਰ ਕਲਰ ਤਾਂ ਸਹੀ ਹੈ।
ਹੂੰ ਹੂੰ। ਲਓ ਜੀ, ਆਪਾਂ ਬਾਜ਼ਾਰੋਂ ਦੇ ਕੰਮ ਸੀ ਜਿਹੜੇ ਕਰ ਆਂਦੇ, ਤੇ ਆਪਾਂ ਇੱਕ ਤਾਂ ਸੂਟ ਸਟਿਚ ਕਰਾਇਆ। ਆਹ ਦੇਖੋ, ਇਸ ਤਰ੍ਹਾਂ ਪੋਟਲੀ ਬਟਨ ਲਵਾਏ ਇਹਦੇ ਤੇ, ਗਲੇ ਤੇ, ਤੇ ਲੈਸ ਲਵਾਈ ਹੈ ਚਾਕਾਂ ਤੇ, ਘੇਰੇ ਤੇ, ਬਾਹਾਂ ਤੇ, ਤੇ ਆਪਾਂ ਸਲਵਾਰ ਤੇ ਵੀ ਲਵਾਈ ਹੈ ਪੌਂਚਿਆਂ ਤੇ ਲੇਸ, ਤੇ ਨਾਲ ਆਪਾਂ ਅੱਜ ਇਹ ਦੁਪੱਟਾ ਡਾਈ ਵੀ ਕਰਾ ਲਿਆ। ਇਹਦੇ ਨਾਲ ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਗਰੇਸ ਬਣੀ ਹੈ ਸੂਟ ਦੀ, ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਇੱਕ ਆਪਾਂ ਇਹ ਸੂਟ ਸਟਿਚ ਕਰਾਇਆ ਹੈਗਾ, ਇਹਦੇ ਦੁਪੱਟਾ ਡਾਈ ਕਰਨ ਲਈ ਗਿਆ, ਕਮੀਜ਼ ਉੱਧਰ ਫੜਾ ਕੇ ਆਂਦਾ। ਤੇ ਇੱਕ ਸੂਟ ਆਪਾਂ ਹੋਰ ਲਿਆਂਦਾ। ਇਹ ਰੀਵਾ ਬ੍ਰਾਂਡ ਦਾ ਸੂਟ ਹੈ ਤੇ ਇਹਦੀ ਸਲਵਾਰ ਦੇ ਵਿੱਚ ਇਸ ਤਰ੍ਹਾਂ ਸੈਲਫ ਹੈ, ਤੇ ਇਹਦਾ ਜਿਹੜਾ ਬ੍ਰਾਂਡ ਹੈ ਉਹ ਦੇਖੋ, ਰੀਵਾ ਬ੍ਰਾਂਡ ਦਾ ਸੂਟ ਹੈ। ਬਹੁਤ ਸੋਹਣਾ ਕਲਰ ਲੱਗਿਆ ਮੈਨੂੰ ਇਹ, ਇਹ ਲਿਆਂਦਾ। ਰੋਟੀ ਪਾਣੀ ਆਪਾਂ ਬਣਾ ਕੇ ਖਾ ਲਿਆ ਸੀਗਾ, ਦੁੱਧ ਬਾਅਦ ਵੀ ਦੇਤਾ ਸਾਰਿਆਂ ਨੇ, ਦੁੱਧ ਵੀ ਪੀ ਲਿਆ, ਭਾਂਡੇ ਵੀ ਸਾਫ਼ ਕਰਤੇ, ਰਸੋਈ ਸਾਫ਼ ਕਰਤੀ। ਮੈਂ ਕਿਹਾ ਹੁਣ ਤੁਹਾਨੂੰ ਦਿਖਾ ਦਈਏ ਵੀ ਬਾਜ਼ਾਰ ਗਏ ਸੀ ਤੇ ਉੱਥੋਂ ਕੀ ਕੀ ਲਿਆਂਦਾ। ਬਸ ਆਹੀ ਛੋਟੇ ਛੋਟੇ ਕੰਮ ਕੀਤੇ ਆ, ਹੋਰ ਕੁਛ ਨਹੀਂ। ਲਓ ਜੀ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਕਮੈਂਟ ਕਰਕੇ ਦੱਸਿਓ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ।